ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਫਰੀਦਕੋਟ ਤੋਂ ਸਾਡੇ ਐਸਡੀਓ ਸਾਹਿਬ ਵਿਸ਼ਵਾਸ ਸਿੰਘ ਜੀ ਆਏ ਨੇ। ਹਰ ਮਹੀਨੇ ਇਹਨਾਂ ਦੇ ਨੇਤਰਤਵ ਵਿੱਚ ਇੱਕ ਅਭਿਆਨ ਚਲਾਇਆ ਜਾਂਦਾ ਹੈ। ਸ਼ਹਿਰ ਦੇ ਅਲੱਗ-ਅਲੱਗ ਏਰੀਏ ਵਿੱਚ ਚੈਕਿੰਗ ਕੀਤੀ ਜਾਂਦੀ ਹੈ, ਜਿਹੜੀ ਪਲਾਸਟਿਕ ਸਾਡਾ ਬੈਨ ਹੈ। ਅੱਜ ਅਸੀਂ ਨਵੀਂ ਆਬਾਦੀ ਏਰੀਏ 'ਚ ਗਏ ਸੀ, ਜਿੱਥੇ ਅਸੀਂ 30, 40, 50 ਦੁਕਾਨਾਂ ਤੇ ਚੈਕਿੰਗ ਕੀਤੀ। ਉਹਦੇ ਵਿੱਚ ਕੁਝ ਤਾਂ ਅਸੀਂ ਬੈਨ ਕਰਕੇ ਚੱਕ ਲਿਆ, ਜਿਹੜੇ ਬੈਨ ਸੀਗਾ ਪੋਲੀਥੀਨ। ਕਈਆਂ ਦੇ ਅਸੀਂ ਚਲਾਨ ਕੱਟੇ ਆ, ਲਗਭਗ 18 ਦੇ ਅਸੀਂ ਜਿਹੜੀਆਂ ਦੁਕਾਨਾਂ ਨੇ ਉਹਨਾਂ ਦੇ ਚਲਾਨ ਕੀਤੇ ਹੈ। ਉਹਦੇ ਵਿੱਚ ਕੁਝ ਕਰਿਆਨੇ ਦੀ ਦੁਕਾਨਾਂ ਨੇ, ਕੁਝ ਹਲਵਾਈ ਦੀਆਂ ਦੁਕਾਨਾਂ ਨੇ, ਕੋਈ ਡਿਸਪੋਜ਼ਲ ਵਾਲੀਆਂ ਦੁਕਾਨਾਂ ਨੇ, ਕੁਝ ਸਬਜ਼ੀ ਵਾਲੀਆਂ ਦੁਕਾਨਾਂ ਨੇ। ਸਾਰੀਆਂ ਦੁਕਾਨਾਂ ਤੇ ਅਸੀਂ ਵੱਡੀਆਂ ਪੌੜੀਆਂ, ਛੋਟੀਆਂ ਪੌੜੀਆਂ ਜਾ ਕੇ ਚੈਕਿੰਗ ਕੀਤੀ ਹੈ। ਸਾਰੀ ਸਾਡੀ ਟੀਮ ਸੀ, ਸਾਡੇ ਚੀਫ ਸੈਨੇਟਰੀ ਇੰਸਪੈਕਟਰ ਇਕਬਾਲ ਜੀ, ਐਸਡੀਓ ਸਾਹਿਬ ਵਿਸ਼ਵਾਸ ਸਿੰਘ ਜੀ ਜੋ ਸਾਡੇ ਫਰੀਦਕੋਟ ਤੋਂ ਆਏ ਨੇ, ਜਸਵਿੰਦਰ ਸਿੰਘ ਐਸਆਈ, ਸਾਡੇ ਸੀਐਫ, ਸਾਡਾ ਹੋਰ ਸਾਡਾ ਅਮਲਾ ਸੀ। ਅਸੀਂ ਸਾਰਿਆਂ ਨੇ ਦੁਕਾਨਾਂ ਜਾ ਕੇ ਚੈੱਕ ਕੀਤੀ, ਇੱਕ ਇੱਕ ਦੁਕਾਨ ਜਾ ਕੇ ਸਾਡੀ ਚੈੱਕ ਕੀਤੀ। ਜਿੱਥੋਂ ਸਾਨੂੰ ਸਮਾਨ ਮਿਲਿਆ ਜਿਹੜਾ ਬੈਨ ਸੀ, ਉਹਦੇ ਅਸੀਂ ਚਲਾਨ ਕੱਟਤੇ, 18 ਚਲਾਨ ਕੱਟੇ ਹੈ। ਤੇ ਹਰ ਮਹੀਨੇ ਇਸੇ ਤਰ੍ਹਾਂ ਹੀ ਅਸੀਂ ਇਹ ਅਭਿਆਨ ਚਲਾਵਾਂਗੇ। ਤੇ ਸ਼ਹਿਰ ਨਿਵਾਸੀਆਂ ਨੂੰ ਸਾਡੀ ਇਹੀ ਅਪੀਲ ਹੈ ਕਿ ਸਰਕਾਰ ਵੱਲੋਂ ਜਿਹੜਾ ਇਹ ਪਲਾਸਟਿਕ ਬੈਨ ਕੀਤਾ ਗਿਆ ਹੈ, ਕਿਰਪਾ ਕਰਕੇ ਇਹਨੂੰ ਨਾ ਯੂਜ਼ ਕੀਤਾ ਜਾਵੇ, ਤਾਂ ਜੋ ਸਾਨੂੰ ਇਹ ਕਾਰਵਾਈ ਨਾ ਕਰਨੀ ਪਵੇ।
ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਐਸਡੀਓ ਹਾਂ ਜੀ। ਇਹਦੇ ਵਿੱਚ ਕਾਰਵਾਈ ਜੀ ਅਸੀਂ ਦੂਜਾ ਮਠਿਆਈ ਦੀਆਂ ਦੁਕਾਨਾਂ, ਉਹ ਰੈਪਿੰਗ ਹੁੰਦੇ, ਰੋਲਸ ਵਗੈਰਾ, ਇਹਨਾਂ ਨੂੰ ਬਾਕਸ ਵਗੈਰਾ ਦੇ ਕਰਦੇ ਆ ਜੀ। ਤੇ ਉਹਨਾਂ ਨੂੰ ਉਹ ਜਿਹੜੇ ਰੈਪਿੰਗ ਜਿਹੜੇ ਬਾਕਸ ਕਰਦੇ, ਉਹਦੇ ਵਿੱਚ ਉਹ ਵੀ ਪਲਾਸਟਿਕ ਵਗੈਰਾ ਹੈਗੇ, ਸਿੰਗਲ ਯੂਜ਼ ਪਲਾਸਟਿਕ ਬੋਤਲ ਵਗੈਰਾ, ਨਾਈਫ ਵਗੈਰਾ ਆ ਜਾਂਦੇ ਜੀ, ਤੇ ਫਲੈਗ ਵਗੈਰਾ, ਉਹ ਸਾਰੇ ਦੇ ਅਸੀਂ ਜ਼ਬਤ ਕੀਤੇ ਆ ਜੀ। ਇਹਦੇ ਸੰਬੰਧ ਵਿੱਚ ਅਸੀਂ ਥਰਮੋਕੋਲ ਪੈਕਿੰਗ ਵਗੈਰਾ ਜਿਹੜੇ ਹੁੰਦੇ ਆ ਜੀ, ਉਹ ਜਦ ਸਾਰਾ ਕੁਝ ਜ਼ਬਤ ਕੀਤਾ ਜੀ। ਇਹਦੇ ਵਿੱਚ ਅਸੀਂ 60 ਦੁਕਾਨਾਂ ਵਿਜ਼ਿਟ ਕੀਤੀਆਂ ਜੀ। ਇਹਦੇ ਵਿੱਚ 18 ਚਲਾਨ ਅਸੀਂ ਕੱਟੇ ਗਏ ਆ ਤੇ 35 ਕਿਲੋ ਅਸੀਂ ਸਮਾਨ ਜ਼ਬਤ ਕੀਤਾ ਜੀ।
ਜੀ, ਕਿਹੜੇ ਕਿਹੜੇ ਏਰੀਏ 'ਚ ਜਿਹੜਾ ਹੈਗਾ ਇਹ ਸਮਾਨ ਬਰਾਮਦ ਕੀਤਾ ਗਿਆ ਜੀ?
ਅਸੀਂ ਜੀ ਨਈ ਆਬਾਦੀ ਬਸਤੀ ਵਿੱਚ ਗਏ ਸੀ ਜੀ।
ਨਈ ਆਬਾਦੀ।
ਹਾਂਜੀ, ਉਹਦੇ ਵਿੱਚ।
ਕੁਝ ਦੁਕਾਨਾਂ ਤੇ ਅਜੇ ਵੀ ਪੋਲੀਥੀਨ ਵਿਕ ਰਹੀ ਹੈ, ਨਗਰ ਨਿਗਮ ਵੱਲੋਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ?
ਨਹੀਂ, ਅਗਲੇ ਮੁਤਾਬਕ ਪਿਛਲੇ ਮਹੀਨੇ ਵੀ ਚੈੱਕ ਕੀਤਾ, ਉਹਦੇ ਮੁਤਾਬਕ ਤਾਂ ਬਹੁਤ ਵਧੀਆ ਕਾਰਵਾਈ ਕੀਤੀ ਗਈ ਜੀ। ਤੇ ਸਮੇਂ-ਸਮੇਂ ਤੇ ਅਸੀਂ ਮਹੀਨੇ ਬਾਅਦ ਅਸੀਂ ਕਾਰਵਾਈ ਕਰਦੇ ਹਾਂ ਜੀ। ਹਾਂਜੀ।
ਅਸੀਂ ਤਾਂ ਤੁਹਾਡੇ ਰਾਹੀਂ ਵਾਰ-ਵਾਰ ਲੋਕਾਂ ਨੂੰ ਇਹੀ ਆਗਾਹ ਕਰ ਰਹੇ ਹਾਂ ਵੀ ਪੋਲੀਥੀਨ ਇੱਥੇ ਅਬੋਹਰ ਦੇ ਵਿੱਚ ਟੋਟਲੀ ਬੈਨ ਹੈ। ਇਹਦਾ ਯੂਜ਼ ਤੇ ਇਹਨੂੰ ਰੱਖਣਾ ਕਾਨੂੰਨੀ ਜੁਰਮ ਹੈ। ਅਜੇ ਲੋਕ ਭਲੇ ਪਤਾ ਨਹੀਂ ਕਿਉਂ, ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ, ਲੇਕਿਨ ਇਹ ਜਿਸ ਤਰ੍ਹਾਂ ਦੇ ਐਸਡੀਓ ਸਾਹਿਬ ਨੇ ਪੋਲਿਊਸ਼ਨ ਬੋਰਡ ਦੇ ਆ ਕੇ ਰੇਡ ਕੀਤੀ ਹੈ, ਅਗਰ ਇਹ ਲੋਕ ਨਹੀਂ ਸੁਧਰਨਗੇ ਤਾਂ ਕੋਈ ਨਾ ਕੋਈ ਤਾਂ ਕਾਰਵਾਈ ਕਰਨੀ ਪਏਗੀ। ਅਸੀਂ ਤਾਂ ਇੱਕ ਚੀਜ਼ ਲੋਕਾਂ ਨੂੰ ਅੱਜ ਵੀ ਕਹਿੰਦੇ ਆ ਕਿ ਉਹ ਆਪਦੀ ਕਾਰਵਾਈ ਜਿਹੜੀ ਪਲਾਸਟਿਕ ਯੂਜ਼ ਵਾਲੀ ਆਪਦੇ ਤੋਂ ਸਟੋਰ ਕਰਨਾ ਬੰਦ ਕਰਨ। ਅਗਰ ਕਿਸੇ ਕੋਲੋਂ ਇੱਕ ਵੀ ਬੰਡਲ ਪਿਆ ਤਾਂ ਪਲੀਜ਼ ਉਹ ਸਰੈਂਡਰ ਕਰ ਦੇ ਕਾਰਪੋਰੇਸ਼ਨ ਦੇ ਵਿੱਚ, ਤਾਂ ਕਿ ਉਹਨੂੰ ਅਗਰ ਕੋਈ ਉੱਥੇ ਆਦਮੀ ਜਾਂਦੇ ਨੇ, ਅਗਰ ਕੋਈ ਵੀ ਸਟਾਫ ਦਾ ਜਾਂਦਾ, ਤਾਂ ਕਿ ਉਹਨਾਂ ਨੂੰ ਉੱਥੇ ਕੁਝ ਮਿਲੇ ਨਾ। ਅਸੀਂ ਤਾਂ ਇਹੀ ਰਿਕੁਐਸਟ ਕਰ ਸਕਦੇ ਹਾਂ ਲੋਕਾਂ ਨੂੰ, ਨਹੀਂ ਤਾਂ ਫਿਰ ਅਗਰ ਅਲਟੀਮੇਟਲੀ ਤਾਂ ਫਿਰ ਤੇ ਇਹ ਹੈਗਾ ਵੀ ਕੋਰਟ ਦੇ ਵਿੱਚ ਜਾ ਕੇ ਉਹਨਾਂ ਨੂੰ ਜੋ ਜੁਰਮਾਨਾ ਕੋਰਟ ਕਰੇਗੀ, ਉਹਨੂੰ ਉਹ ਭੁਗਤਣਾ ਪਏਗਾ ਜੀ।
ਨਮਸਕਾਰ ਜੀ, ਜਸਵਿੰਦਰ ਸਿੰਘ, ਸੈਨੀਟਰੀ ਇੰਸਪੈਕਟਰ।
ਅੱਜ ਹੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਟੀਮ ਨਾਲ ਮਿਲ ਕੇ ਸ਼ਹਿਰ ਦੀਆਂ ਦੁਕਾਨਾਂ ਚੈਕਿੰਗ ਕੀਤੀ ਗਈ। ਕੁਝ ਕੁ ਦੁਕਾਨਾਂ ਤੇ ਪੋਲੀਥੀਨ ਪਾਇਆ ਗਿਆ, ਜਿਸ ਨੂੰ ਮੌਕੇ ਤੇ ਜ਼ਬਤ ਕਰ ਲਿਆ ਗਿਆ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਕਿੰਨਾ ਕੁ ਪੋਲੀਥੀਨ ਜਿਹੜਾ ਬਰਾਮਦ ਕੀਤਾ ਗਿਆ ਸਰ?
ਲਗਭਗ 12 ਤੋਂ 17 ਕਿਲੋ ਪੋਲੀਥੀਨ ਹੈ ਜੋ ਅਸੀਂ ਜ਼ਬਤ ਕੀਤਾ ਜੀ।
ਕੋਈ ਕਾਰਵਾਈ ਉਹਨਾਂ ਵੱਲੋਂ ਕੀਤੀ ਗਈ ਹੈ ਤੁਹਾਡੇ ਵੱਲੋਂ ਸੀ ਉਹਨਾਂ ਤੇ?
ਹਾਂਜੀ, ਉਹਨਾਂ ਨੂੰ ਚਲਾਨ ਦਿੱਤੇ ਜਾਣਗੇ ਜੀ।
ਹੂੰ।